ਵੇ ਇੱਕ ਬੰਦਾ ਭੜਕਾਉਣਾ ਆ, ਇੱਧਰ ਆ।
ਇਹ ਤਾਂ ਜਵਾਕ ਜਿਹਾ।
ਵਿਆਹ ਕਰਾਏਂਗਾ? ਨਹੀਂ, ਮੈਂ ਇਹ ਕਦੀ ਨਹੀਂ ਹੋਣ ਦੇਵਾਂਗੀ, ਚਾਹੇ ਮੈਨੂੰ ਕੁਛ ਵੀ ਕਰਨਾ ਪੈ ਜੇ, ਮੈਂ ਕਮਲੇ ਦਾ ਵਿਆਹ ਨਹੀਂ ਹੋਣ ਦੇਣਾ।
ਉਹ ਜੈਲਿਆ, ਛੜੇ ਬੰਦੇ ਦੀ ਜ਼ਿੰਦਗੀ ਵਧੀਆ, ਵਿਆਹੇ ਹੋਏ ਬੰਦੇ ਦੀ ਜ਼ਿੰਦਗੀ ਜਮੀ ਨਹੀਂ ਵਧੀਆ। ਉਈਓ ਕਬੀਲੇ ਦੇ ਭਾਟ ਹੋਈ ਜਾਂਦੇ ਨੇ, ਆਪਾਂ ਤਾਂ ਕਰਕੇ ਚਿੱਤਰਕਾਰ ਵਾਂਗੂ ਵਧੀਆ। ਨਜ਼ਾਰੇ ਆਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ, ਨਜ਼ਾਰੇ ਜਾਈ ਜਾਂਦੇ ਨੇ।
ਮਰ ਜਾਣੇ ਦਾ ਵਿਆਹ ਵੀ ਨਹੀਂ ਹੋਇਆ, ਮੈਨੂੰ ਤਾਂ ਐ ਸੀ ਕਿ ਜਵਾਕਾਂ ਵਾਲਾ ਹੋਊਗਾ ਇਹ।
ਚੰਗੀ ਤਰ੍ਹਾਂ।
ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ ਜੀ?
ਨਹੀਂ, ਮੈਂ ਤਾਂ ਠੀਕ ਆ, ਤੂੰ ਦੱਸ ਕਿਵੇਂ ਚੱਲ ਰਿਹਾ?
ਹਾਂ ਮਾਂ, ਇੱਧਰ ਤਾਂ ਕੁਛ ਨਹੀਂ ਠੀਕ, ਇੱਧਰ ਤਾਂ ਕੰਮ ਖਰਾਬ ਹੀ ਹੋਈ ਜਾਂਦਾ।
ਨਹੀਂ, ਹੁਣ ਕੀ ਹੋ ਗਿਆ? ਨਹੀਂ ਦੇਖੀ ਕੁੜੇ।
ਬੇਬੇ, ਇੱਥੇ ਤਾਂ ਬਹੁਤ ਕੁਛ ਹੋ ਰਿਹਾ, ਤੇਰਾ ਜਵਾਈ ਤਾਂ ਹਮਦਰਦੀ ਬਣ ਰਿਹਾ।
ਅੱਛਾ, ਨਹੀਂ ਹੁਣ ਕੀ ਕਰਤਾ ਉਹਨੇ?
ਬੇਬੇ, ਉਹ ਵਿਚੋਲੇ ਲਈ ਫਿਰਦਾ ਕਾਮਲੇ ਨੂੰ ਰਿਸ਼ਤਾ ਕਰਾਉਣ ਲਈ।
ਬੂ ਨਹੀਂ, ਸੱਚੀ?
ਨਹੀਂ ਹੋਰ ਮਾਂ।
ਨਹੀਂ, ਇਹਨੂੰ ਕਿਵੇਂ ਰੋਕੇਗੀ? ਇਹਨੇ ਤਾਂ ਕਰਵਾਏ ਦੇਣਾ।
ਹਾਂ ਬੇਬੇ, ਰੋਕਣਾ ਤਾਂ ਪੈਣਾ ਹੀ ਆ। ਇੱਕ ਵਾਰੀ ਤਾਂ ਮੈਂ ਵਿਚੋਲੇ ਨੂੰ ਧਮਕਾਤਾ, ਉਹ ਤਾਂ ਨਹੀਂ ਮੁੜ ਕੇ ਆਉਂਦਾ ਹੁਣ।
ਨਹੀਂ, ਇਹਨੇ ਜੇ ਕੋਈ ਹੋਰ ਬਾਂਸ ਗੜਤਿਆ ਫੇਰ ਕੀ ਬਣੂ?
ਮਾਂ, ਇਹਦਾ ਤਾਂ ਕੁਛ ਸੋਚਣਾ ਹੀ ਪਊ। ਤੂੰ ਐ ਕਰ, ਕਮਲੇ ਨੂੰ ਬਿਮਾਰ ਕਰ ਦੇ।
ਨਹੀਂ, ਫੇਰ ਕੀ ਹੋਊਗਾ?
ਬਾਕੀ ਤੂੰ ਮੇਰੇ ਤੇ ਛੱਡ ਦੇ, ਬਸ ਇੰਨਾ ਕੰਮ ਕਰਦੀ, ਤੂੰ ਮੈਨੂੰ ਫੇਰ ਫੋਨ ਕਰੀ।
ਚੱਲ ਠੀਕ ਆ, ਫੇਰ ਲਾਨੀ ਆ ਕੋਈ ਜੁਗਾੜ।
ਬਾਲ ਖਿਲਾਰ ਕੇ ਆ ਜਾ ਨੀ ਮੋਰਨੀਏ, ਪਹਿਲਾਂ ਪਾ ਜਾ ਨੀ, ਨਹੀਂ ਤਾਂ ਖੋਲ ਦੇ ਅੜੀਏ ਬਾਲ, ਨਹੀਂ ਤਾਂ ਮੈਂ ਖੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ। ਜੇ ਤੂੰ ਨੱਚੀ ਨਾ ਮੇਰੇ ਨਾਲ ਸੋਹਣੀਏ, ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਮਰ ਜਾਣਾ ਝੱਲਾ।
ਨੀ ਐਰੀ ਬੋਲਦੀ ਆ।
ਹਾਂ ਮੰਮੀ, ਸਤਿ ਸ਼੍ਰੀ ਅਕਾਲ। ਹਾਂ, ਮੈਂ ਹੈਰੀ ਬੋਲਦੀ ਆ।
ਸਤਿ ਸ੍ਰੀ ਅਕਾਲ। ਐ ਦੱਸ, ਤੇਰੇ ਕੋਲ ਕੋਈ ਹੈ ਤਾਂ ਨਹੀਂ?
ਨਹੀਂ ਮਾਂ, ਮੈਂ ਕੱਲੀ ਆ। ਹਾਂ, ਦੱਸ ਕੀ ਗੱਲ ਆ?
ਨੀ ਮੈਂ ਜਿਵੇਂ ਤੈਨੇ ਕਿਹਾ ਮੈਂ ਉਵੇਂ ਹੀ ਕਰਿਆ, ਪਰ ਕੋਈ ਫਰਕ ਨਹੀਂ ਪਿਆ।
ਹਾਂ, ਜਮਾਂ ਨਹੀਂ ਬਿਮਾਰ ਹੋਇਆ?
ਨਾ ਨਾ, ਜਮਾ ਨਹੀਂ, ਉਹ ਫਿਰਦਾ ਟੀਕਣੇ ਮਾਰਦਾ।
ਚੱਲ ਕੋਈ ਨਾ, ਮੈਂ ਤੇਰੀ ਜੱਸ ਨਾਲ ਗੱਲ ਕਰਾਉਣੀ ਆ, ਕਹਿ ਦੀ ਮਿਲ ਜੋ ਆ ਕੇ।
ਹਾਂ, ਆ ਠੀਕ ਆ। ਉਹ ਕਿੱਥੇ ਆ?
ਹਾਂ, ਇੱਕ ਮਿੰਟ, ਇੱਕ ਮਿੰਟ ਮਾਂ, ਆ ਗਿਆ ਉਹ। ਚੱਲ ਕੋਈ ਨਾ ਮਾਂ, ਫਿਕਰ ਨਾ ਕਰ, ਲੈ ਤੇਰੇ ਜਵਾਈ ਨਾਲ ਗੱਲ ਕਰ। ਹਾਂ, ਆ ਕਰਿਓ, ਮੰਮੀ ਦਾ ਫੋਨ ਆ।
ਕੌਣ? ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ।
ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਤੁਸੀਂ? ਕੁਲਵਿੰਦਰ ਦਾ ਕੀ ਹਾਲ ਹੈ?
ਹਾਂ ਪੁੱਤ, ਠੀਕ ਆ ਕੁਲਵਿੰਦਰ ਵੀ।
ਉਹ ਕੋਈ ਨਾ ਮੰਮੀ, ਤੁਸੀਂ ਹੋਰ ਸੇਵਾ ਦੱਸੋ।
ਸਭ ਕੁਝ ਠੀਕ ਆ ਪੁੱਤ, ਤੁਹਾਨੂੰ ਮਿਲਣ ਨੂੰ ਜੀ ਕਰਦਾ, ਬਸ ਇੱਕ ਵਾਰ ਮੈਨੂੰ ਮਿਲ ਕੇ ਜਾਓ।
ਲੈ, ਇਹ ਕਿੱਡੀ ਕੁ ਗੱਲ ਆ, ਓਏ ਅਸੀਂ ਅੱਜੇ ਆ ਜੰਨੇ ਆ।
ਚੱਲ ਕੋਈ ਨਾ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਗਿਆਂ ਨੂੰ, ਆਪਾਂ ਜਾ ਆਉਂਦੇ ਆ, ਮੰਮੀ ਦਾ ਜੀ ਨਹੀਂ ਲੱਗਦਾ।
ਬਸ ਬਸ, ਤੂੰ ਉਡੀਕ ਕਰ, ਅਸੀਂ ਹੁਣੇ ਆਏ।
ਠੀਕ ਆ ਪੁੱਤ, ਆ ਜਾਓ ਫਿਰ। ਵੇ ਤੂੰ ਆ ਤਾਂ ਸਹੀ, ਤੇਰੀ ਤਾਂ ਮੈਂ ਡਿੱਕਾਂ ਕਰਦੀ ਆ।
ਚਲੋ ਜੀ, ਹੋ ਤਿਆਰ, ਚੱਲੀਏ ਆਪਾਂ। ਚੱਲ ਦੇਖੀਏ ਜਾ ਕੇ ਕੀ ਹਾਲ ਹੈ ਉਹਦਾ ਕਮਲੇ ਦਾ।
ਉਹ ਤੂੰ ਹੋ ਜਾ ਤਿਆਰ ਛੇਤੀ ਦੇਣੇ, ਮੈਂ ਤਾਂ 2 ਮਿੰਟ ਲਾਉਣੇ ਆ। ਤੂੰ ਪਾ ਲੈ ਜਿਹੜਾ ਪਾਉਣਾ ਆਪਣਾ ਲਹਿੰਗਾ। ਕੁਛ ਨਹੀਂ ਹੁੰਦਾ, ਗੱਲਾਂ ਬਾਤਾਂ ਮਾਰਦੇ ਆ, ਸਾਰਾ ਦਿਨ ਮੋਬਾਈਲ ਤੇ ਹੀ ਮੱਥਾ ਮਾਰੀ ਜੰਨੀ ਐ। ਹੈਂ ਓਏ, ਕਦੇ ਮੋਬਾਈਲ ਤੋਂ ਬਾਹਰ ਵੀ ਹੋ ਜਾ ਕਰ। ਹੈਂ, ਤੈਨੂੰ ਕੰਮਕਾਰ ਹੈ ਨਹੀਂ ਕੋਈ?
ਕੀ ਕਰਦਾ ਯਾਰ, ਕੀ ਕਰਨਾ ਵੀ ਕੀ ਹੁੰਦਾ, ਸਾਰਾ ਦਿਨ ਤਾਂ ਵਿਹਲੀ ਰਹਿੰਦੀ ਆ ਕੰਮ ਕਰਕੇ, ਫਿਰ ਬੰਦਾ ਘੜੀ ਮੋਬਾਈਲ ਵੀ ਤਾਂ ਦੇਖਣਾ ਚਾਹੀਦਾ।
ਆ ਵਿਹਲੀ ਰਹਿੰਦੀ ਆ, ਜਦ ਦੇਖੋ ਮਾਂ ਨੂੰ ਫੋਨ, ਮਾਂ ਨੂੰ ਫੋਨ। ਤੇਰਾ ਮਾਂ ਦੇ ਫੋਨ ਨਹੀਂ ਮੁੱਕਦੇ, ਪਤਾ ਨਹੀਂ ਕਿੰਨੇ ਕੁ ਤੁਹਾਡੇ ਮਾਵਾਂ ਧੀਆਂ ਦੀਆਂ ਇਹੋ ਜਿਹੀਆਂ ਕਿਹੜੀਆਂ ਗੱਲਾਂ ਨੇ ਜਿਹੜੀਆਂ ਸਾਰਾ ਦਿਨ ਨਹੀਂ ਮੁੱਕਦੀਆਂ ਤੁਹਾਡੀਆਂ।
ਲੈ ਮਾਵਾਂ ਧੀਆਂ ਦੀਆਂ 100 ਗੱਲਾਂ ਹੁੰਦੀਆਂ। ਕੋਈ ਨਾ ਮੰਮੀ, ਤੁਸੀਂ ਬੈਠੋ, ਮੈਂ ਲੈ ਕੇ ਆਉਂਦੀ।
ਦੀਦਾ ਦਿਆ, ਦੀਦਾ ਦਿਆ, ਦੀਦਾ ਕਰੀਦਾ।
ਓਏ ਆ ਵੀ ਆ, ਆ ਵੀ ਆ, ਬਹਿ ਜਾ, ਉਰੇ ਬਹਿ ਜਾ।
ਹੋਰ ਪੁੱਤ, ਠੀਕ ਠਾਕ?
ਹਾਂ, ਸਾਰੇ ਠੀਕ ਨੇ, ਤੁਸੀਂ ਦੱਸੋ?
ਠੀਕ ਆ ਪੁੱਤ, ਜਿਹੜਾ ਟਾਈਮ ਲੰਘ ਰਿਹਾ।
ਹੋਰ ਬਈ ਕੁਲਵਿੰਦਰ, ਠੀਕ ਹੈ?
ਹਾਂ, ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ?
ਫਿਰ ਵਿਆਹ ਕਰਦੀ ਹੈ ਹੁਣ ਤੇਰਾ?
ਦੇਖ ਲਓ, ਮਰਜ਼ੀ ਹੈ।
ਹੁਣ ਤਾਂ ਕੁਲਵਿੰਦਰ ਸਿਆਣਾ ਹੋ ਗਿਆ ਹੈ ਨਾ ਮੰਮੀ?
ਹੋਰ ਪੁੱਤ?
ਲੈ ਪੁੱਤ, ਤੇਰਾ ਤਾਂ ਕਰਦੇ ਆ ਡੋਲਾ। ਲੈ ਕੁਲਵਿੰਦਰ, ਆ ਲਓ ਜੀ ਤੁਸੀਂ, ਆ ਲਓ ਮੈਂ।
ਹੂੰ ਹੂੰ ਮੇਰੇ ਤਾਂ ਨੱਕ ਚ ਆ ਗਿਆ।
ਕਰਤਾ ਹੀ ਕੰਮ, ਹਾਂ ਮਰ ਜੇ ਤੂੰ, ਕਰਤਾ ਹੀ ਕੰਮ, ਕਮਲਾ ਕਿਸੇ ਥਾਂ ਦਾ।
ਉਹ ਤਾਂ ਕੀ ਹੈ ਜੇ ਡੁੱਲ ਗਿਆ, ਤੂੰ ਹੋਰ ਪਾ ਲਿਆ। ਉਹ ਇੱਕ ਮਿੰਟ, ਐਂ ਕਰ, ਆ ਤੇਰੇ ਵਾਲੀ ਫੜਾ ਦੇ।
ਨਹੀਂ ਜੀ, ਮੈਂ ਹੋਰ ਪਾ ਲਿਆਉਣੀ ਆ। ਮੂਰਖ ਜਿਹੇ ਨੇ ਸਾਰਾ ਕੰਮ ਖਰਾਬ ਕਰਤਾ, ਹੁਣ ਨਹੀਂ ਹੋਣ ਦਿੰਦੀ ਖਰਾਬ ਮੈਂ। ਹੁਣ ਡੋਲ ਕੇ ਦਿਖਾਈ ਤੂੰ ਕੰਜਰਾ, ਹੁਣ ਚਾੜੂ ਤੇਰੇ ਹਲਕ 'ਚ। ਆ ਲੈ ਫੜ, ਮੂੰਹ ਨੂੰ ਲਾ ਲੈ, ਫੇਰ ਨਾ ਰੋੜਦੀ। ਲੈ ਰੀ, ਉਹ ਨਾ ਹੋਵੇ ਕੋਈ ਭੂਣਾ ਵਰਤ ਜੇ, ਉਸ ਤੋਂ ਪਹਿਲੇ ਨਿਕਲ ਚੱਲ। ਚਲੋ ਜੀ, ਚੱਲੀਏ ਹੁਣ ਆਪਾਂ। ਮੈਂ ਤਾਂ ਅਲਮਾਰੀ ਦਾ ਬੂਹਾ ਵੀ ਖੁੱਲਾ ਛੱਡ ਆਈ।
ਉਹ ਯਾਰ ਆਈ ਵੀ ਤੀ, ਕੋਈ ਗੱਲ ਵੀ ਨਹੀਂ ਕੀਤੀ। ਯਾਰ ਕੋਈ ਗੱਲ ਨਹੀਂ, ਤੂੰ ਬਹਿ ਜਾ ਦੋ ਘੜੀ।
ਨਾ ਮੈਂ ਕੀ ਦੱਸਾਂ ਹੁਣ, ਮੇਰੇ ਘਬਰਾਹਟ ਹੋ ਰਹੀ ਹੈ, ਮੇਰਾ ਮਨ ਕਾਹਲਾ ਪੈ ਰਿਹਾ ਹੈ।
ਜੇ ਆਹ ਗੱਲ ਆ ਪੁੱਤ, ਫਿਰ ਜਾਓ।
ਨਹੀਂ ਮੰਮੀ, ਮੈਂ ਨਹੀਂ ਜਾਣਾ, ਆਪਾਂ ਕੋਈ ਸਲਾਹ ਕਰਨੀ ਆ।
ਓਹੋ ਜੱਸ, ਤੁਸੀਂ ਸਮਝਦੇ ਕਿਉਂ ਨਹੀਂ? ਘਰ ਸੁੰਨਾ ਪਿਆ ਹੈ,
ਉਹ ਚੱਲ ਠੀਕ ਹੈ ਫਿਰ, ਆਈ ਵੀ ਦੀ ਜੇ ਖੜਨੇ ਹੀ ਘੜੀ ਤਾਂ ਚੱਲ ਤੁਰ।
ਇਹ ਰਾਮ, ਇਹ ਬੱਲੇ, ਪਤਾ ਨਹੀਂ ਕਦੋਂ ਪੈਂਡਾ ਛੱਡੂਗੀ।
ਬਾਰ ਫੋਨ ਲਾ ਕੇ ਹਾਲ ਚਾਲ, ਜੇ ਕੁਝ ਹੋ ਗਿਆ ਫਿਰ ਔਖੇ ਹੋਵਾਂਗੇ ਜੀ।
ਅੱਛਾ ਜੀ।
ਹੋਰ।
ਜ਼ਿਆਦਾ ਹੀ ਫਿਕਰ ਨਹੀਂ ਤੈਨੂੰ ਤੇਰੀ ਮਾਂ ਦਾ?
ਹਾਂ, ਐ ਤਾਂ ਮਾਂ ਤੋਂ ਦੂਰ ਐ ਤੇ ਫਿਕਰ ਹੋਊਗੀ ਨਹੀਂ ਮਾਂ ਦੀ।
ਨਹੀਂ ਫਿਰ ਕਦੇ ਆਪਣੇ ਭਰਾ ਦਾ ਵੀ ਕਰ ਲਿਆ ਕਰ।
ਨਹੀਂ, ਕਦੀ ਕਦੀ ਮੈਂ ਕਰਦੀ ਹੁੰਨੀ ਆ ਵੀਰ ਜੀ ਹੁਣਾਂ ਨਾਲ ਵੀ ਗੱਲ।
ਅੱਛਾ।
ਹਾਂਜੀ। ਹਜੇ ਤੱਕ ਤਾਂ ਕੋਈ ਫੋਨ ਨਹੀਂ ਆਇਆ, ਟਾਈਮ ਵੀ ਬਹੁਤ ਹੋ ਗਿਆ, ਹੁਣ ਤੱਕ ਤਾਂ ਕੰਮ ਹੋ ਜਾਣਾ ਚਾਹੀਦਾ ਸੀ। ਕੀ ਕਰਾਂ ਮੈਂ, ਜੇ ਮੈਂ ਫੋਨ ਲਾਇਆ ਇਹਨੂੰ ਸ਼ੱਕ ਹੋ ਜੂ। ਆ ਤੁਸੀਂ ਫੋਨ ਲਾਇਓ ਜੀ, ਮਾਂ ਨੂੰ ਫੋਨ ਲਾਇਓ, ਗੱਲ ਕਰਨੀ ਸੀਗੀ।
ਕੀ ਹੋ ਗਿਆ?
ਬਸ ਊਂ ਹੀ ਗੱਲ ਕਰਨੀ ਸੀ।
ਹੁਣੀ ਤਾਂ ਆਪਾਂ ਮਾਂ ਕੋਲੋਂ ਆਇਆ।
ਉਹ ਨਹੀਂ, ਮੇਰਾ ਮਤਲਬ ਵੀ ਉਹ ਫਿਕਰ ਕਰਦੀ ਹੋਊਗੀ, ਬਸ ਕਹਿ ਦਿਓ ਕਿ ਉਰੇ ਸਾਰਾ ਕੁਝ ਠੀਕ ਆ।
ਮੈਂ ਜ਼ਰੂਰੀ ਕੰਮ ਜਾਣਾ, ਤੂੰ ਹੀ ਕਹਿ ਦੇ ਕਰਕੇ।
ਵੇ ਜਾਂਦਾ ਕਾਹਨੂੰ ਆ, ਫਿਰ ਮੁੜ ਕੇ ਆਵੇਂਗਾ। ਹਾਂ ਮਾਂ, ਕੀ ਬਣਿਆ ਫਿਰ?
ਨਹੀਂ ਬਣਨਾ ਕੀ ਸੁਆਹ।
ਕਿਉਂ, ਕੀ ਮਤਲਬ ਤੇਰਾ?
ਨਹੀਂ ਉਹਨੇ ਤਾਂ ਸਾਰਾ ਕੁਝ ਕੱਢਤਾ ਉਲਟੀ ਕਰਤਾ, ਕੱਖ ਨਹੀਂ ਬਣਿਆ।
ਇਹ ਕੀ ਕਹਿ ਰਹੀ ਹੈ ਮਾਂ ਤੂੰ, ਉਹਨੂੰ ਕੁਛ ਵੀ ਨਹੀਂ ਹੋਇਆ?
ਨਹੀਂ ਆਹ ਫਿਰਦਾ ਛਾਲਾਂ ਮਾਰਦਾ।
ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਇਹ ਕੰਜਰ। ਚੱਲ ਕੋਈ ਨਾ ਮਾਂ, ਹੁਣ ਤਾਂ ਉਂਗਲ ਟੇਢੀ ਕਰਨੀ ਪੈਣੀ ਆ।
ਦੇਖ ਲਾ, ਜੋ ਕਰਨਾ ਕਰ ਲਾ।
ਚੱਲ ਕੋਈ ਨਾ ਮਾਂ, ਮੈਂ ਰੱਖਦੀ ਆ ਫਿਰ। ਜੇ ਤੇਰਾ ਵੀ ਮੱਖੂ ਨਾ ਠੱਪਿਆ ਤੇ ਤੂੰ ਮੈਨੂੰ ਕੀ ਜਾਣੇਗਾ ਸ਼ਰੀਕਾ।
ਉਹ ਕਿਹਦਾ ਆ ਗਿਆ?
ਹੈਲੋ, ਉਹ ਹਾਂ ਦੱਸ। ਮੈਂ ਜੈਲਾ ਬੋਲਦਾ। ਉਹ ਕੰਮ ਦੱਸ। ਕੀ ਕਿਹਾ? ਬੰਦਾ ਗੱਡੀ ਚਾੜਨਾ? ਉਹ ਕੋਈ ਗੱਲ ਨਹੀਂ, ਪਹਿਲਾਂ ਬਥੇਰੇ ਚਾੜੇ ਨੇ, ਇੱਕ ਹੋਰ ਸਹੀ। ਬਸ ਮੈਂ ਪੈਸੇ ਪਹਿਲਾਂ ਲਊਂ। ਚੱਲ ਠੀਕ ਆ, ਬਸ ਤੂੰ ਬੰਦਾ ਦੱਸ ਕਿਹੜਾ ਹੈ, ਤੇਰਾ ਕੰਮ ਹੋ ਜਾਊਗਾ। ਓਕੇ, ਪਰਵਾਹ ਨਾ ਮੰਨ, ਕਰ ਦਾਂਗੇ ਕੰਮ।
ਲੈ, ਕੰਦੇ ਕੁੜੀ ਸ਼ਹਿਰ ਢੰਡੋਲਾ। ਮੈਂ ਤਾਂ ਐਵੇਂ ਹੀ ਪਾਗਲ ਹੋਈ ਫਿਰਦੀ ਸੀ, ਬੰਦਾ ਤਾਂ ਆਪਣੇ ਘਰੇ ਹੀ ਫਿਰਦਾ। ਵਿਚਾਰਾ ਕਮਲਾ।
ਇਹ ਆ ਕਿਹਦਾ ਆ ਗਿਆ? ਲੱਗਦਾ ਕੋਈ ਨਵਾਂ ਸ਼ਿਕਾਰ ਆ ਗਿਆ। ਹੈਲੋ।
ਹੈਲੋ ਜੈਲੇ, ਮੈਂ ਐਰੀ ਬੋਲਦੀ ਆ, ਕਿੱਥੇ ਆ ਤੂੰ?
ਅੱਛਾ ਸਰਦਾਰਨੀ ਜੀ,
ਵੇ ਆਹੋ ਆਹੋ।
ਮੈਂ ਇੱਧਰ ਹਾਂ ਬਾੜੀ 'ਚ।
ਵੇ ਕੋਈ ਹੋਰ ਤਾਂ ਨਹੀਂ ਤੇਰੇ ਨੇੜੇ ਤੇੜੇ?
ਕੋਲ ਤਾਂ ਮੇਰੇ ਕੋਲ ਕੋਈ ਨਹੀਂ, ਮੈਂ ਇਕੱਲਾ ਹੀ ਹਾਂ। ਕੀ ਗੱਲ ਹੋ ਗਈ ਜੀ?
ਵੇ ਤੂੰ ਇੱਧਰ ਆ, ਗੱਡੀਆਂ ਕੋਲੇ ਆ ਕੇ ਮਿਲ ਮੈਨੂੰ।
ਦੇਖਿਓ ਸਰਦਾਰਨੀ ਜੀ, ਇਹੋ ਜਿਹਾ ਕੀ ਕੰਮ ਹੈ?
ਵੇ ਤੂੰ ਆ ਤਾਂ ਸਹੀ, ਕਿਤੇ ਤੇਰਾ ਸਰਦਾਰ ਹੀ ਨਾ ਜੇ।
ਉਹ ਮੇਰੇ ਸਾਲਿਆ ਜੈਲਿਆ, ਲੱਗਦਾ ਤੇਰੀ ਇੱਜ਼ਤ ਨੂੰ ਖਤਰਾ ਹੈ। ਉਹ ਹਾਂਜੀ, ਕੀ ਕਿਹਾ ਜੀ? ਬਸ ਮੈਂ ਹੁਣੇ ਆਇਆ ਜੀ।
ਹਾਂਜੀ ਸਰਦਾਰਨੀ ਜੀ, ਕੀ ਕੰਮ ਹੈ ਦੱਸੋ?
ਵੇ ਦੇਖ, ਤੂੰ ਲੋਕਾਂ ਦੇ ਕੰਮ ਕਰਦਾ, ਇੱਕ ਕੰਮ ਮੇਰਾ ਵੀ ਕਰ ਦੇ।
ਕੰਮ? ਕਿਹੜਾ ਕੰਮ?
ਵੇ ਇੱਕ ਬੰਦਾ ਭੜਕਾਉਣਾ, ਇੱਕ ਬੰਦਾ।
ਬੰਦਾ ਭੜਕਾਉਣਾ? ਕੌਣ?
ਵੇ ਹੌਲੀ ਬੋਲ, ਇੱਧਰ ਆ।
ਇਹ ਤਾਂ ਜਵਾਕ ਜਿਹਾ।
ਵੇ ਜੋ ਮਰਜ਼ੀ ਆ, ਤੂੰ ਪੈਸੇ ਦੱਸ ਕਿੰਨੇ ਲੈਣੇ ਨੇ।
ਕਿੰਨੇ ਮਰਜ਼ੀ ਦੇ ਦਿਓ, ਤੁਹਾਡੇ ਘਰ ਦਾ ਅੰਨ ਪਾਣੀ ਖਾਂਦੇ ਆ।
ਵੇ ਇਹ ਗੱਲ ਤੇਰੇ ਸਰਦਾਰ ਨੂੰ ਨਹੀਂ ਦੱਸਣੀ, ਠੀਕ ਹੈ?
ਠੀਕ ਆ ਜੀ, ਤੁਸੀਂ ਟਾਈਮ ਦੱਸੋ ਕਦੋਂ ਚੱਕਣਾ।
ਵੇ ਜ਼ਿਆਦਾ ਟਾਈਮ ਨਹੀਂ, ਇਹ ਕੰਮ ਛੇਤੀ ਓ ਕਰਨਾ ਹੈ।
ਚੰਗਾ ਜੀ, ਚਲੋ ਹੁਣ ਮੈਂ ਚੱਲਦਾ, ਕਿਤੇ ਸਰਦਾਰ ਜੀ ਵੀ ਨਾ ਆ ਜਾਣ।
ਹਾਂ ਮਾਂ, ਛੇਤੀ ਦੱਸ, ਉਹ ਵੀ ਇੱਧਰ ਹੀ ਆ ਕਿਤੇ।
ਨੀ ਕੀ ਸੋਚਿਆ ਹੁਣ, ਕੀ ਕਰਨਾ?
ਹਾਂ ਮਾਂ, ਸਾਰਾ ਕੁਝ ਬਣ ਗਿਆ, ਬਸ ਤੂੰ ਬਿਮਾਰ ਹੋਣ ਦਾ ਬਹਾਨਾ ਲਾ ਕੇ ਮੈਨੂੰ ਸੱਦ ਲਾ।
ਨੀ ਠੀਕ ਆ, ਮੈਂ ਤਾਂ ਹੋ ਗਈ ਬਿਮਾਰ, ਤੂੰ ਹੋ ਜਾ ਤਿਆਰ।
ਹਾਂ ਮਾਂ, ਮੈਂ ਦੱਸਦੀ ਆ ਉਹਨੂੰ, ਬਸ ਤੂੰ ਉਹਨੂੰ ਕਹਿ ਦਵੀਂ ਕਿ 4 ਦਿਨ ਮੈਨੂੰ ਛੱਡ ਜਾਵੇ।
ਨੀ ਠੀਕ ਆ, ਮੈਂ ਸਮਝ ਗਈ ਸਾਰਾ ਕੁਛ।
ਚੰਗਾ ਮਾਂ, ਮੈਂ ਫੋਨ ਕੱਟਦੀ ਆ। ਹਾਂਜੀ, ਜਾਏ ਖੇਤ ਤੁਸੀਂ?
ਹਾਂ, ਜਾ ਆਇਆ।
ਮੰਮੀ ਦਾ ਫੋਨ ਆਇਆ ਸੀ, ਬਿਮਾਰ ਹੋ ਰਹੀ ਆ, ਤੇ ਮੈਨੂੰ ਤੁਸੀਂ ਛੱਡ ਆਉਂਦੇ, ਮੈਂ ਲਾ ਆਉਂਦੀ 4 ਦਿਨ।
ਅੱਛਾ, ਚੱਲ ਕੋਈ ਗੱਲ ਨਹੀਂ, ਲਾਇਆ। ਐ ਕਰ ਫਿਰ, ਤੂੰ ਤਿਆਰ ਹੋ ਜਾ, ਮੈਂ ਪਟਿਆਲੇ ਜਾਨਾ, ਤੈਨੂੰ ਜਾਂਦਾ ਹੋਇਆ ਲਾ ਜਾਨਾ। ਤਿਆਰ ਹੋ ਜਾ। ਮਾਂ, ਕੀ ਹੋ ਗਿਆ ਤੈਨੂੰ?
ਪੁੱਤ, ਸਿਆਣਾ ਸਰੀਰ ਆ, ਕੀ ਪਤਾ ਪੁੱਤ ਕਿਹੜੇ ਵੇਲੇ ਕੀ ਕੁਛ ਹੋ ਸਕਦਾ।
ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਹੁਣ ਮੈਂ ਆ ਗਈ ਆ।
ਚੰਗਾ ਮਾਂ, ਮੈਂ ਹੁਣ ਜਾਨਾ, ਪਟਿਆਲੇ ਜਾਣਾ, ਮੈਂ ਲੇਟ ਹੋ ਰਿਹਾ। ਤੇ ਉਹ ਕੁਲਵਿੰਦਰ ਕਿੱਥੇ ਐ? ਮੈਂ ਉਹਨੂੰ ਨਾਲ ਲੈ ਜਾਨਾ, ਐਵੇਂ ਤੁਹਾਨੂੰ ਤਕਲੀਫ ਨਹੀਂ ਹੋਊਗੀ।
ਨਾ ਨਾ, ਤੁਸੀਂ ਕੀ ਕਰਾਉਣਾ ਉਹਦੇ ਕੋਲ, ਪਾਗਲ ਹੈਗਾ ਉਹ, ਉਹਨੂੰ ਮੈਂ ਆਪੇ ਸਾਂਭ ਲਵਾਂਗੀ।
ਚੱਲ ਚੰਗਾ, ਤੁਹਾਡੀ ਮਰਜ਼ੀ, ਮੈਂ ਚੱਲਿਆ ਹੁਣ।
ਚਲਾ ਗਿਆ ਮਾਂ।
ਲੈ, ਮੈਨੂੰ ਕੀ ਹੋਇਆ ਪੁੱਤ, ਮੈਂ ਤਾਂ ਘੋੜੇ ਵਰਗੀ ਆ।
ਇਹਨੂੰ ਕੀ ਪਤਾ ਡੱਡਾਂ ਪਾਣੀ ਕਦੋਂ ਪੀਂਦੀਆਂ ਨੇ।
ਚੱਲ ਪੁੱਤ, ਲਾਨੇ ਆ ਫਿਰ ਟਿਕਾਣੇ ਨੂੰ ਕਮਲੀ ਨੂੰ।
ਕੋਈ ਨਾ ਮਾਂ, ਮੈਂ ਲਾਉਣੀ ਆ ਫੋਨ।
ਉਹ ਠੀਕ ਆ ਜੀ, ਠੀਕ ਹੈ, ਤੁਸੀਂ ਫਿਕਰ ਨਾ ਕਰੋ, ਤੁਹਾਡਾ ਕੰਮ ਹੋ ਜੂ।
ਲਾਓ ਨੀ ਲਾਓ ਇਹਦੇ ਸਗਨਾਂ ਦੀ ਮਹਿੰਦੀ,
ਮਹਿੰਦੀ ਦਾ ਰੰਗ ਸੂਹਾ ਲਾਲ,
ਮੇਰੇ ਬਨਰੇ ਦੇ ਮੱਥੇ ਤੇ ਚਮਕਣ ਵਾਲ, ਮੇਰੇ ਬਨਰੇ ਦੇ।
ਤੇ ਚਮਕਣ ਵਾਲ ਮੇਰੇ ਬਨੜੇ ਦੇ। ਵਿਆਹ ਕਰਾਏਗਾ, ਸੋਹਣੀ ਵਹੁਟੀ ਲਿਆਏਗਾ ਹੈ?
ਨੀ ਮੈਂ ਤਾਂ ਪਾਣੀ ਵਾਰ ਕੇ ਪੀਊਂ, ਜਿਊਣਾ ਹਰਾਮ ਕਰ ਰੱਖਿਆ ਪਾਗਲ ਜੇ ਨੇ।
ਨਹੀਂ ਮਾਂ, ਇਹ ਤਾਂ ਸਿਆਣਾ ਬੱਚਾ ਹੈ, ਸਿਆਣੇ ਜੀਜੇ ਦਾ ਸਾਲਾ।
ਹੋਏ ਬੋਲ ਮਿੱਟੀ ਦੇ ਆ ਬਾਵਿਆ, ਉਹ ਤੈਨੂੰ ਕਿਹੜੀ ਮੌਤ ਦੇਵਾਂ? ਓਏ ਜਾਂ ਤੇਰੀ ਭੈਣ ਨੂੰ ਪੁੱਛਾਂ।
ਖੜ ਜਾ ਜੈਲਿਆ, ਜਾਂਦੀ ਵਾਰੀ ਮੈਨੂੰ ਗਲੇ ਤਾਂ ਲੱਗ ਲੈਣ ਦੇ, ਮੇਰਾ ਸੋਹਣਾ ਵੀਰ, ਮੇਰਾ ਸੋਹਣਾ ਵੀਰ।
ਉਹ ਚੱਲ ਫੇਰ ਇਹਦਾ ਘਾਟਾ ਹੀ ਲਾ ਦਿੰਨੇ ਆ।
ਖਬਰਦਾਰ ਕੋਈ ਆਪਣੀ ਜਗ੍ਹਾ ਤੋਂ ਹੱਲਿਆ, ਭੁੰਨ ਕੇ ਰੱਖ ਦੂੰ ਸਾਲਿਆਂ ਨੂੰ।
ਫੜੋ ਸਾਲਿਆਂ ਨੂੰ।
ਚੱਲ ਓਏ ਸਾਲਿਆ, ਤੇਰੀਆਂ ਬਹੁਤ ਹੋ ਗਈਆਂ ਬਦਮਾਸ਼ੀਆਂ।
ਨਾ ਕੀ ਸਮਝਿਆ ਤੁਸੀਂ, ਇੰਨਾ ਸੌਖਾ ਕਤਲ ਕਰ ਦੋਗੇ ਮਾਸੂਮ ਦਾ?
ਜਾ ਕੋ ਰਾਖੇ ਸਾਈਆਂ, ਓਏ ਮਾਰ ਸਕੇ ਨਾ ਕੋਈ। ਉਹ ਤੁਸੀਂ ਕੀ ਸੋਚਿਆ ਸੀ ਵੀ ਕਿਸੇ ਨੂੰ ਪਤਾ ਨਹੀਂ ਲੱਗਣਾ? ਓਏ ਉਹ ਜਿਹਦਾ ਕੋਈ ਵੀ ਨਹੀਂ ਹੁੰਦਾ ਨਾ, ਓਏ ਉਹਦਾ ਰੱਬ ਹੁੰਦਾ ਹੈ। ਓਏ ਉਹਦਾ ਰੱਬ ਹੁੰਦਾ ਹੈ। ਓਏ ਪਾਪੀਆ, ਰੱਖੜੀ ਵਾਲੇ ਦਿਨ ਤਾਂ ਮੈਨੂੰ ਲੱਗਿਆ ਵੀ ਸ਼ਾਇਦ ਇਹ ਸਮਝ ਜੂਗੀ, ਪਰ ਨਹੀਂ, ਇਸ ਮੁੰਡੇ ਦੇ ਹਿੱਸੇ ਦੀ ਪ੍ਰਾਪਰਟੀ ਨੇ ਇਹਨਾਂ ਦੋਨੇ ਮਾਵਾਂ ਧੀਆਂ ਨੂੰ ਅੰਨ੍ਹੀਆਂ ਕਰਤਾ, ਅੰਨ੍ਹੀਆਂ।
ਓਏ ਤੂੰ ਮਾਂ ਏ ਵੀ? ਓਏ ਤੇਰਾ ਜਿਗਰਾ ਕਿਵੇਂ ਪੈ ਗਿਆ ਆਪਣੀ ਕੁੱਖੋਂ ਜੰਮੇ ਪੁੱਤ ਨੂੰ ਕਤਲ ਕਰਾਉਣ ਦਾ?
ਸਰਦਾਰ ਸਾਹਿਬ, ਇਹ ਮੇਰਾ ਪੁੱਤ ਨਹੀਂ।
ਤੇ ਹੋਰ ਕਿਹਦਾ ਪੁੱਤ ਹੈ ਫਿਰ ਇਹ?
ਇਹ ਤਾਂ ਮੇਰੀ ਸੌਕਣ ਦਾ ਪੁੱਤ ਆ। ਇਹਦੀ ਮਾਂ ਤਾਂ 5 ਸਾਲ ਕੇ ਇਹਨੂੰ ਛੱਡ ਕੇ ਮਰ ਗਈ ਤੀ। ਮੈਂ ਤਾਂ ਇਹੀ ਕੁਛ ਚਾਹੁੰਦੀ ਤੀ ਵੀ ਸਾਰੇ ਹਿੱਸੇ ਦੀ ਮਾਲਕ ਮੇਰੀ ਧੀ ਬਣ ਜੇ, ਪਰ ਇਹਦੇ ਬਾਪ ਦੇ ਜਿਉਂਦੇ ਮੈਂ ਇਹ ਕੰਮ ਕਰ ਨਹੀਂ ਸਕੀ।
ਤੇਰਾ ਵਿਆਹ ਪਹਿਲਾ ਹੈ ਜਾਂ ਦੂਜਾ?
ਜਨਾਬ, ਮੈਂ ਦੱਸਦਾ, ਇਹ ਜਿਹੜੀ ਇਹਦੀ ਭੈਣ ਬਣੀ ਡੈਣ ਹੈ ਨਾ, ਇਹ ਤਾਂ ਇਹਦੀ ਮਾਂ ਦੇ ਨਾਲ ਪਿੱਛੋਂ ਆਈ ਸੀ, ਇਹਦਾ ਵਿਆਹ ਦੂਜਾ ਹੈ। ਔਰ ਇਹ ਜਿਹੜੀ ਪ੍ਰਾਪਰਟੀ ਹੈ ਨਾ, ਇਸ ਦਾ ਇਹ ਇਕੱਲਾ ਮੁੰਡਾ ਵਾਰਸ ਹੈ। ਇਹ ਦੋਨੇ ਮਾਵਾਂ ਧੀਆਂ ਰਲ ਕੇ ਨਾ ਇਸ ਬੱਚੇ ਦੀ ਪ੍ਰਾਪਰਟੀ ਨੂੰ, ਇਹਦੇ ਹੱਕ ਨੂੰ ਹੜੱਪਣਾ ਚਾਹੁੰਦੀਆਂ ਨੇ।
ਓ ਆਈ ਸੀ। ਇਹੋ ਜਿਹੇ ਲਾਲਚੀ ਇਨਸਾਨਾਂ ਕਰਕੇ ਹੀ ਖੂਨ ਦੇ ਰਿਸ਼ਤੇ ਤਾਰ-ਤਾਰ ਹੋ ਰਹੇ ਨੇ।
ਜਨਾਬ, ਮੈਨੂੰ ਆਪਣੇ ਘਰ ਵਾਲੀ, ਛੀ, ਮੈਨੂੰ ਤਾਂ ਸ਼ਰਮ ਆਉਂਦੀ ਇਹਨੂੰ ਆਪਣੇ ਘਰ ਵਾਲੀ ਕਹਿਣ ਤੇ। ਮੈਨੂੰ ਤਾਂ ਇਹ ਤੇ ਉਸੇ ਦਿਨ ਸ਼ੱਕ ਹੋ ਗਿਆ ਸੀ। ਇੱਕ ਦਿਨ ਮੈਂ ਇਹ ਫੋਨ ਤੇ ਗੱਲਾਂ ਕਰ ਰਹੀ ਸੀ, ਮੈਂ ਅਚਾਨਕ ਘਰੇ ਆ ਗਿਆ।
ਹਾਂ ਮਾਂ, ਚੱਲ ਤਾਂ ਉਸੇ ਹਿਸਾਬ ਨਾਲ ਰਹੀ ਆ। ਡਰ ਇਸੇ ਗੱਲ ਦਾ ਕਿਤੇ ਪਲਾਨ ਨਾ ਫੇਲ ਹੋ ਜੇ। ਚੱਲ ਮੈਂ ਫੇਰ ਫੋਨ ਕਰਦੀ ਹਾਂ। ਹਾਂਜੀ, ਆ ਗਏ ਸਰਦਾਰ ਜੀ?
ਓਏ ਆ ਤਾਂ ਗਿਆ। ਮੈਂ ਉਸੇ ਦਿਨ ਤੋਂ ਹੀ ਇਹਦਾ ਫੋਨ ਟਰੇਸ ਕਰਨਾ ਸ਼ੁਰੂ ਕਰਤਾ ਸੀ। ਤਾਂ ਹੀ ਆਪਾਂ ਇਹਨਾਂ ਨੂੰ ਅੱਜ ਮੌਕੇ ਤੇ ਦਬੋਚਿਆ।
ਸੁੱਟੋ ਸਾਲਿਆਂ ਨੂੰ ਸਲਾਖਾਂ ਪਿੱਛੇ।
ਚੱਲ ਸਾਲਿਆ, ਤੇਰੀ ਕਰਦੇ ਆ ਮੁਰੰਮਤ।
ਥਾਣੇਦਾਰ ਸਾਹਿਬ, ਇਹਨਾਂ ਤੇ ਇੰਨੀਆਂ ਧਾਰਾਂ ਲਾਇਓ, ਸਾਰੀ ਉਮਰ ਜੇਲ੍ਹਾਂ 'ਚ ਸੜਦੇ ਰਹਿਣ।